ਲੁਧਿਆਣਾ ਦੇ ਕੋਚਰ ਮਾਰਕੀਟ ਇਲਾਕੇ ਦੇ ਵਿੱਚ ਉਸ ਸਮੇਂ ਹੜਕੰਪ ਮੱਚ ਗਿਆ ਜਦੋਂ ਬੱਚਿਆਂ ਦੇ ਨਾਲ ਭਰੀ ਹੋਈ ਬੱਸ ਅਚਾਨਕ ਹਾਈ ਟੈਂਸ਼ਨ ਤਾਰਾਂ ਦੇ ਨਾਲ ਟਕਰਾ ਗਈ। ਬੱਸ ਦੇ ਵਿੱਚ ਸੰਗਰੂਰ ਤੋਂ ਖੇਡ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਣ ਆਏ ਕਰੀਬ 55 ਬੱਚੇ ਸਵਾਰ ਸੀ। ਇਹ ਹਾ사 ਇੰਨਾ ਖਤਰਨਾਕ ਸੀ ਕਿ ਕੁਝ ਪਲਾਂ ਦੇ ਲਈ ਪੂਰੇ ਇਲਾਕੇ ਦੇ ਵਿੱਚ ਚਿੰਗਾੜੀਆਂ ਉੱਠਣ ਲੱਗ ਪਈਆਂ ਤੇ ਲੋਕ ਘਰਾਂ ਤੋਂ ਬਾਹਰ ਨਿਕਲ ਆਏ। ਗਨਮਤ ਇਹ ਰਹੀ ਹੈ ਕਿ ਸਾਰੇ ਬੱਚੇ ਸੁਰੱਖਿਅਤ ਨੇ ਤੇ ਕਿਸੇ ਦੇ ਜ਼ਖਮੀ ਹੋਣ ਦੀ ਕੋਈ ਖਬਰ ਨਹੀਂ ਹੈ ਪਰ ਹਾਦਸੇ ਤੋਂ ਬਾਅਦ ਇਲਾਕੇ ਦੀ ਬਿਜਲੀ ਠੱਪ ਹੋ ਗਈ ਹੈ ਕਿਉਂਕਿ ਤਾਰਾਂ ਦੇ ਨਾਲ ਬੱਸ ਟਕਰਾਨ ਤੋਂ ਬਾਅਦ ਹਾਈ ਟੈਂਸ਼ਨ ਲਾਈਨ ਦੇ ਤਾਰ ਟੁੱਟ ਕੇ ਜ਼ਮੀਨ ਤੇ ਡਿੱਗ ਪਏ ਇਹ ਸਭ ਬੱਸ ਨਿਕਲ ਰਹੀ ਸੀ ਤਾਰਾਂ ਸੀ ਇਲੈਕਟ੍ਰਿਸਿਟੀ ਵਾਲੀਆਂ ਮੇਨ ਐਚਟੀ ਵਾਇਰ ਸੀਗੀਆਂ ਉਹਨਾਂ ਦੇ ਚ ਫਸਿਆ ਆ ਤੇ ਵਿੱਚ ਬੱਚੇ ਸੀਗੇ ਕਿੰਨੇ ਬੱਚੇ ਬੱਚੇ ਸੀਗੇ ਜੀ 40-50 ਬੱਚਾ ਸੀਗਾ ਹਾਂ 50 ਬੱਚੇ ਦੱਤੇ ਆ ਹਾਂ 50 ਬੱਚੇ ਹੋਣੇ ਗਿਣਤੀ ਨਹੀਂ ਨਾ ਹੁੰਦੀ ਰਾਤ ਵੇਲੇ ਹਨੇਰਾ ਵੀ ਪੈ ਗਿਆ ਤੇ ਉਹ ਬੱਚੇ ਕੱਢ ਕੇ ਤਾਂ ਮੁਹੱਲੇ ਵਾਲੇ ਨੇ ਸੇਵ ਕਰਕੇ ਸਾਈਡ ਤੇ ਰੱਖਤੇ ਆ ਥੋੜਾ ਜਿਹਾ ਕਰੋਸ਼ ਲੋਚਾ ਲੋਕਾਂ 'ਚ ਸੀਗਾ ਡਿਪਾਰਟਮੈਂਟ ਦੇ ਪ੍ਰਤੀ ਕਿਉਂਕਿ ਤਾਰ ਥੋੜੀ ਨੀਵੀਂ ਸੀਗੀ ਤੇ ਇਸ ਦਾ ਇਸ ਟਾਈਮ ਤੇ ਬੱਸ ਨੂੰ ਵੀ ਨਹੀਂ ਹੋਣਾ ਚਾਹੀਦਾ ਸੀ ਇਧਰਲੇ ਪਾਸੇ ਤੇ ਲੱਗਦਾ ਸ਼ੀਸ਼ੇ ਸੀ ਤੋੜ ਕੇ ਗੱਡੇ ਬੱਚੇ ਸਾਬ ਜਦੋਂ ਇੱਡਾ ਨੁਕਸਾਨ ਹੋਊਗਾ ਜਨਤਾ ਗੁੱਸਾ ਤਾਂ ਕਰੇਗੀ ਵੀ ਜੇ ਕਿਤੇ ਜਾਨੀ ਨੁਕਸਾਨ ਹੋ ਜਾਂਦਾ ਕਿਸੇ ਦੀ ਵੀ ਗਲਤੀ ਨਾਲ ਭਾਵੇਂ ਡਿਪਾਰਟਮੈਂਟ ਸੀ ਭਾਵੇਂ ਬੱਸ ਵਾਲਾ ਸੀ ਤੇ ਜਾਨੀ ਨੁਕਸਾਨ ਚਾਲੀ 50 ਬੱਚਾ ਜਿਹਦਾ ਜੀ ਜਾਂਦਾ ਪਤਾ ਉਹਨੂੰ ਲੱਗਦਾ ਨਾ ਲੋਕਾਂ ਨੂੰ ਗੁੱਸਾ ਤਾਂ ਜਾਇਜ਼ ਆ ਠੀਕ ਹੈ ਨਾ ਕਿਸੇ ਦੀ ਗਲਤੀ ਨਾਲ ਕਿਸੇ ਵੱਲੋਂ ਤੋੜਦਿਆਂ ਕੀਤੀ ਗਈ ਉਹ ਸਭ ਨੇਰੇ ਚ ਨਹੀਂ ਪਤਾ ਲੱਗਦਾ ਉਹ ਕਰੋਸ਼ ਤਾਂ ਲੋਕਾਂ ਚ ਹੁੰਦਾ ਹੀ ਹੈ ਜੀ ਜਦੋਂ ਇਹ ਸਾਨੂੰ ਤਾਂ ਇਹ ਵੀ ਪ੍ਰਮਾਤਮਾ ਦਾ ਸ਼ੁਕਰ ਹੈ ਵੀ ਜੋ ਜਾਨੀ ਨੁਕਸਾਨ ਹੋ ਸਕਦਾ ਸੀ ਉਹ ਨਹੀਂ ਹੋਇਆ ਮੇਨ ਐਚਟੀ ਵਾਇਰ ਬੱਸ ਦੇ ਵਿੱਚ ਹੁਣ ਵੀ ਵਜੀ ਹੋਈ ਆ ਬੱਸ ਜੀ ਕਰੰਟ ਆ ਜਾਂਦਾ ਤੇ ਬੱਚਿਆਂ ਦਾ ਕੀ ਹਾਲ ਹੋਣਾ ਤੁਸੀਂ ਸੋਚ ਸਕਦੇ ਮੈਂ ਕਹਿਣਾ ਚਾਹਨਾ ਆ ਕਿ ਅੱਜ ਤੋਂ ਘੱਟੋ ਘੱਟ 3-4 ਮਹੀਨੇ ਪਹਿਲਾਂ ਇਸ ਗੇਟ ਦਾ ਉਦਘਾਟਨ ਕਰਨ ਸੰਜੀਵ अरोड़ा ਜੀ ਆਏ ਸੀਗੇ ਅਸੀਂ ਉਸ ਦਿਨ ਵੀ ਉਹਨਾਂ ਨੂੰ ਇਹੀ ਬੇਨਤੀ ਕੀਤੀ ਸੀ ਕਿ ਪਾਰਲੀਮੀਆ ਇਹ ਤਾਂ ਨੁਕਸਾਨ ਬਹੁਤ ਹੋ ਜਾਣਾ ਆ ਪਰ ਪ੍ਰਸ਼ਾਸਨ ਦੇ ਕੰਨ ਤੇ ਜੂਨ ਹੀ ਸਰਕੀ ਬਿਜਲੀ ਬੋਰਡ ਵਾਲੇ ਅੰਨੇ ਨੇ ਜਿਨ੍ਹਾਂ ਨੂੰ ਅੱਜ ਤੱਕ ਨਹੀਂ ਦਿਖਿਆ ਵੀ ਇਹ ਤਾਰ ਨਿਮੀ ਆ ਹੁਣ ਬੱਸ ਦਾ ਕੋਈ ਕਸੂਰ ਨਹੀਂ ਬੱਸਾਂ ਦਾ ਸੜਕਾਂ ਤੇ ਚੱਲਣੀਆਂ ਨੇ ਕਿੰਨੇ ਬੱਚੇ ਸੀ ਵਿੱਚ ਟੋਟਲ ਬੱਚੇ ਬਹੁਤ ਸਿਗੇ ਦੇ ਵਿੱਚ ਨੁਕਸਾਨ ਹੋਣ ਤੋਂ ਬਚਿਆ ਪਰ ਇਹਦੇ ਵਿੱਚ ਸਾਰੇ ਦਾ ਸਾਰਾ ਕਸੂਰ ਬਿਜਲੀ ਬੋਰਡ ਤੇ ਸਾਡੇ ਪ੍ਰਸ਼ਾਸਨ ਦਾ ਆ ਜਿਹੜਾ ਪ੍ਰਸ਼ਾਸਨ ਅੰਨਾ ਆ ਬਿਜਲੀ ਬੋਰਡ ਵਾਲੇ ਅੰਨੇ ਆ ਬੋਲੇ ਆ ਬੱਸਾਂ ਨੇ ਸੜਕਾਂ ਤੇ ਚੱਲਣਾ ਬੱਸਾਂ ਕਿਤੇ ਹੋਰ ਨਹੀਂ ਚੱਲਦੀਆਂ ਬੱਚੇ ਸਾਰੇ ਖੜਾ ਰੀ ਸੀਗੇ ਚਲੋ ਉਹ ਤਾਂ ਟੂਰਿਸਟ ਬੱਸ ਉਹਨਾਂ ਨੇ ਬੁੱਕ ਕੀਤੀ ਸੀ ਬੱਚਿਆਂ ਦਾ ਤੇ ਬੱਸ ਦਾ ਕੋਈ ਸਿਰਫ ਸਾਡੇ ਪ੍ਰਸ਼ਾਸਨ ਦਾ ਤੇ ਬਿਜਲੀ ਬੋਰਡ ਦਾ ਕਸੂਰੀ ਅਸੀਂ ਕਵਾਂਗੇ ਅਸੀਂ ਕਈ ਲੰਬੇ ਸਮੇਂ ਤੋਂ ਉਹਨਾਂ ਨੂੰ ਗੁਹਾਰ ਲਾ ਰਹੇ ਆਂ ਵੀ ਤਾਰ ਨਹੀਂ ਵੀ ਆ ਇਹਨੂੰ ਠੀਕ ਕਰ ਦਿਓ ਠੀਕ ਕਰ ਦਿਓ ਪਰ ਕਿਸੇ ਦੇ ਕੰਨ ਤੇ ਜੂ ਨਹੀਂ ਸਰਕਦੀ ਸਰ ਦੇਖਿਆ ਵੀ ਹਾਈ ਬੋਲਟ ਦੀਆਂ ਤਾਰਾਂ ਸੀ ਪਰ ਕਰੰਟ ਪੂਰਾ ਦੀ ਤਾਰ ਇਹਦੇ ਲਈ ਤਾਂ ਅਸੀਂ ਬੇਨਤੀ ਕਰਦੇ ਨੇ ਇਹ ਕਾਫੀ ਲੰਬੇ ਸਮੇਂ ਤੋਂ ਉਹਨਾਂ ਨੂੰ ਕਹਿ ਰਹੇ ਆਂ ਵੀ ਇਹਨੂੰ ਕਰ ਦਿਓ ਬਿਜਲੀ ਬੋਰਡ ਵਾਲੇ ਰੋਜ਼ ਇੱਥੋਂ ਲੰਘ ਕੇ ਜਾਂਦੇ ਨੇ ਦੇ ਵਿੱਚ ਕਰੰਟ ਹੈਗਾ ਕਿ ਨਹੀਂ ਇਹ ਤਾਂ ਹੁਣ ਬਿਜਲੀ ਬੋਰਡ ਵਾਲੇ ਆ ਕੇ ਦੱਸਣਗੇ ਹੁਣ ਸਾਰੇ ਇਕੱਠੇ ਹੋ ਜਣੇ ਨੇ ਇੱਥੇ ਜੋ ਨੁਕਸਾਨ ਹੋ ਨਹੀਂ ਕੋਈ ਨੁਕਸਾਨ ਨਹੀਂ ਹੋਇਆ ਪਰ ਇਸ ਨੁਕ ਪਤਾ ਨਹੀਂ ਕਿੰਨੀ ਦੇਰ ਤੱਕ ਲਾਈਟ ਆਣੀ ਨਹੀਂ ਆਣੀ ਉਹ ਸਾਹਮਣੇ ਦੇਖੋ ਖੰਭਾ ਵੀ गिरਨ ਵਾਲਾ ਆਇਆ ਇਹਦੇ ਵਿੱਚ ਸਭ ਤੋਂ ਵੱਡਾ ਕਸੂਰ ਬਿਜਲੀ ਬੋਰਡ ਦਾ ਤੇ ਸਾਡੇ ਪ੍ਰਸ਼ਾਸਨ ਦਾ ਆ ਹੋਰ ਕਿਸੇ ਦਾ ਕੋਈ ਕਸੂਰ ਨਹੀਂ ਸੜਕਾਂ ਬਣੀਆਂ ਨੇ ਬੱਸਾਂ ਚੱਲਣ ਨੂੰ ਹੀ ਬੱਸਾਂ ਇਹਦੇ ਤੇ ਚੱਲਣੀਆਂ ਆ ਬੱਸ ਦਾ ਕਿਸੇ ਦਾ ਕੋਈ ਕਸੂਰ ਨਹੀਂ ਹੈਗਾ ਸਿਰਫ ਤੇ ਸਿਰਫ ਮੈਂ ਬਾਰ-ਬਾਰ ਇਹੀ ਕਹਿੰਦਾ ਪ੍ਰਸ਼ਾਸਨ ਤੇ ਬਿਜਲੀ ਬੋਰਡ ਦਾ ਕਸੂਰ ਹੈ ਜੀ ਉਹ ਵੱਡੀ ਬੱਸਾਂ ਦੀ ਐਂਟਰੀ ਹੈਗੀ ਜਿਵੇਂ ਇਹ ਚਾਹੇ ਐਂਟਰੀ ਹੈਗੀ ਚਾਹੇ ਨਹੀਂ ਹੈਗੀ ਸਾਹਮਣੇ ਰੋਡ ਆ ਸਾਹਮਣੇ ਬੱਸ ਸਟੈਂਡ ਆ ਐਂਟਰੀ ਹੈਗੀ ਤਾਂ ਨੇਗੀ ਉਹ ਗੱਲਾਂ ਬਾਤੀਆਂ ਨੇ ਪਰ ਕਸੂਰ ਸਾਰੇ ਦਾ ਸਾਰਾ ਸਾਡੇ ਡਿਪਾਰਟਮੈਂਟ ਦਾ ਹੀ ਹੈ ਜੀ ਜਿਹੜੀ ਜਦੋਂ ਹੋਇਆ ਵਾਕਿਆ ਇਹ ਤੇ ਜ਼ਵਾਰ ਨਗਰ ਹੈ ਜੀ ਇੱਕ ਸਰੂਰ ਤੋਂ ਅਥਲੈਟਿਕ ਜੀਮ ਆਈ ਸੀ ਉਹ ਬੱਸ ਸੀਗੀ ਬੱਸ ਦੇ ਵਿੱਚ 55 ਬੱਚੇ ਸੀਗੇ ਤੇ ਉੱਪਰ ਬੱਸ ਜਿਹੜੀ ਡਰਾਈਵਰ ਦੇ ਨਾ ਦੇਖੀਆਂ ਨਹੀਂ ਤਾਰਾਂ ਤਾਰਾਂ ਦੇ ਉੱਪਰ ਫਸ ਗਈ ਸੀਗੀ ਬੱਸ ਜਿਹਦੇ ਕਰਕੇ ਇਲਾਕੇ ਦੀ ਲਾਈਟ ਵੀ ਬੰਦ ਹੋ ਗਈ ਸਾਰੇ ਬੱਚੇ ਸੇਫ ਨੇ ਬਾਹਰ ਕੱਢ ਲਏ ਤੇ ਉਹਦੋਂ ਹੁਣ ਨਵੀਂ ਬੱਸ ਮੰਗਾ ਕੇ ਔਰ ਬੱਚਿਆਂ ਨੂੰ ਉੱਥੇ ਭੇਜ ਰਿਹਾ ਗੁਜਰਾਂਵਾਲਾ ਸਕੂਲ ਚ ਬੱਸ ਦੀ ਜਿਹੜੀ ਤੋੜਪਨ ਹੋਈ ਉਹ ਕਿੱਦਾਂ ਹੋਈ ਹੈ ਤੋੜਪਨ ਬਾਰੇ ਦੇਖ ਰਹੇ ਆ ਪਹਿਲਾਂ ਬੱਚਿਆਂ ਨੂੰ ਸੇਫ ਕਰਕੇ ਕੱਢ ਕੇ ਦੂਜੀ ਬੱਸ ਤੇ ਭੇਜ ਰਹੇ ਬਾਗ ਤੋੜ ਬੰਨਵਰੇ ਦੇ ਤੈਨੂੰ ਲੱਗਦਾ ਵੀ ਬੱਚੇ ਸਾਰੇ ਸੇਫ ਨੇ ਹਾਂ ਬਿਲਕੁਲ ਸੇਫ ਹੈ ਹਾਈ ਬੋਲਟ ਦੀ ਹੈ ਤਾਰਾ ਵੀ ਵੱਡਾ ਹਾਸਾ ਵੀ ਹੋ ਸਕਦਾ ਜੀ ਨਹੀਂ ਇਹੋ ਜੀ ਕੋਈ ਗੱਲ ਨਹੀਂ ਸਾਹਮਣੇ ਆਈ ਹਾਸੇ ਵਾਲੀ ਕਿਹੜੀ ਜਗ੍ਹਾ ਹੋ ਜਾ ਬੱਜੀਆ ਆ ਕੋਚਰ ਮਾਰਕਟ ਚੌਂਦੇ ਨਾਲ ਹੀ ਹੈ